ਅਮਨ ਅਰੋੜਾ ਜੀ ਵਾਲੇ ਮਾਮਲੇ 'ਚ ਵੀ ਹਜੇ 30 ਦਿਨ ਨਹੀਂ ਹੋਏ ਤੇ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਹੜੀ ਕਾਹਲੀ ਆ, ਕੀ ਜਲਦਬਾਜ਼ੀ ਆ। ਗਵਰਨਰ ਸਾਹਿਬ, ਤੁਹਾਡੇ ਅਹੁਦੇ ਨੂੰ, ਤੁਹਾਡੀ ਪੋਜੀਸ਼ਨ ਨੂੰ, ਗਰਿਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ। ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ ਚਾਹੀਦੀ।
ਕੈਬਨਿਟ ਮੰਤਰੀ ਅਮਨ ਅਰੋੜਾ ਦੇ 26 ਜਨਵਰੀ ਨੂੰ ਅੰਮ੍ਰਿਤਸਰ 'ਚ ਝੰਡਾ ਲਹਿਰਾਉਣ ਨੂੰ ਲੈ ਕੇ ਵਿਵਾਦ ਵਧਦਾ ਜਾ ਰਿਹਾ ਹੈ। ਪੰਜਾਬ ਸਰਕਾਰ ਅਤੇ ਰਾਜਪਾਲ ਇਸ ਪੂਰੇ ਮਾਮਲੇ ਤੇ ਆਹਮੋ ਸਾਹਮਣੇ ਆ ਗਏ ਨੇ। ਰਾਜਪਾਲ ਨੇ ਚਿੱਠੀ ਲਿਖ ਕੇ ਪੰਜਾਬ ਸਰਕਾਰ ਨੂੰ ਸਵਾਲ ਕੀਤੇ ਨੇ ਕਿ ਇੱਕ ਅਯੋਗ ਵਿਧਾਇਕ ਅਤੇ ਮੰਤਰੀ ਕਿਵੇਂ 26 ਜਨਵਰੀ ਤੇ ਝੰਡਾ ਲਹਿਰਾ ਸਕਦੇ ਨੇ, ਜਿਸ ਦਾ ਹੁਣ ਆਮ ਆਦਮੀ ਪਾਰਟੀ ਨੇ ਜਵਾਬ ਦਿੱਤਾ ਹੈ। ਆਮ ਆਦਮੀ ਪਾਰਟੀ ਨੇ ਪ੍ਰੈਸ ਕਾਨਫਰੰਸ ਦੌਰਾਨ ਬੋਲਦਿਆਂ ਕਿਹਾ ਹੈ ਕਿ ਅਮਨ ਅਰੋੜਾ ਕੋਲ 30 ਦਿਨ ਦਾ ਸਮਾਂ ਹੈ ਅਤੇ ਉਹ ਹਾਲੇ ਵੀ ਉੱਚ ਅਦਾਲਤ 'ਚ ਅਪੀਲ ਕਰਨ ਦੇ ਯੋਗ ਨੇ। ਆਪ ਨੇ ਸਵਾਲ ਕੀਤਾ ਕਿ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਉਂ ਐਨੀ ਕਾਹਲੀ ਹੋਈ ਹੈ। ਆਪ ਦਾ ਕਹਿਣਾ ਹੈ ਕਿ ਗਵਰਨਰ ਪੰਜਾਬ ਦੇ ਬਿੱਲਾਂ ਨੂੰ ਦੱਬ ਕੇ ਬੈਠੇ ਰਹਿੰਦੇ ਨੇ, ਪਰ ਇਸ ਮਾਮਲੇ 'ਚ ਕਾਹਲੀ ਕਰ ਰਹੇ ਨੇ। ਆਪ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਰਾਜਪਾਲ ਨੂੰ ਆਪਣੇ ਸਲਾਹਕਾਰਾਂ ਤੋਂ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ।
ਗਵਰਨਰ ਸਾਹਿਬ ਦਾ ਜਿਹੜਾ ਕੰਡਕਟ ਹੈ, ਉਹ ਬਹੁਤ ਹੀ, ਮਤਲਬ ਜਿਹਨੂੰ ਕਹਿ ਸਕਦੇ ਹੋ, ਇਸ ਕਰਕੇ ਸ਼ੱਕ ਦੇ ਘੇਰੇ ਚ ਆਉਂਦਾ ਹੈ। ਕਿਸੇ ਵੀ ਬੰਦੇ ਕੋਲ ਕਾਨੂੰਨੀ ਤੌਰ ਤੇ ਘੱਟੋ ਘੱਟ ਹਾਇਰ ਕੋਰਟ 'ਚ 30 ਦਿਨ ਦੇ ਟਾਈਮ ਹੁੰਦਾ ਅਪੀਲ ਕਰਨ ਦੇ। ਅਮਨ ਅਰੋੜਾ ਜੀ ਵਾਲੇ ਮਾਮਲੇ 'ਚ ਵੀ ਹਜੇ 30 ਦਿਨ ਨਹੀਂ ਹੋਏ ਤੇ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਹੜੀ ਕਾਹਲੀ ਆ, ਕੀ ਜਲਦਬਾਜ਼ੀ ਆ। ਇੱਕ ਪਾਸੇ ਤੇ ਪੰਜਾਬ ਦੇ ਲੋਕਾਂ ਵਾਸਤੇ ਪਾਸ ਕੀਤੇ ਗਏ ਵਿਧਾਨ ਸਭਾ ਦੇ ਬਿੱਲ ਤੇ ਗਵਰਨਰ ਸਾਹਿਬ ਕਈ ਕਈ ਮਹੀਨੇ ਦੱਬ ਕੇ ਬੈਠੇ ਰਹਿੰਦੇ ਆ, ਜਾਂ ਪੰਜਾਬ ਦੇ ਅਹਿਮ ਬਿੱਲਾਂ ਨੂੰ ਗਵਰਨਰ ਸਾਹਿਬ ਪ੍ਰੈਜ਼ੀਡੈਂਟ ਕੋਲ ਭੇਜ ਦਿੰਦੇ ਆ, ਤੇ ਦੂਜੇ ਪਾਸੇ ਸਾਡੇ ਇੱਕ ਮੰਤਰੀ ਨੂੰ ਲੈ ਕੇ ਇੰਨੇ ਕਾਹਲੀ ਚ ਹੈ, ਇੰਨੇ ਮਤਲਬ ਜਲਦਬਾਜ਼ੀ ਚ ਹੈ ਕਿ ਉਹਨਾਂ ਨੂੰ ਹਜੇ ਪੂਰਾ ਕਾਨੂੰਨੀ ਅਧਿਕਾਰ ਹੈ ਅਪੀਲ ਕਰਨ ਦਾ, ਲੀਗਲ ਰਾਏ ਲੈਣ ਦਾ, ਹਰੇਕ ਤਰੀਕੇ ਨਾਲ ਆਪਣਾ ਪੱਖ ਰੱਖਣ ਦਾ, ਔਰ ਸੰਵਿਧਾਨ ਨੇ ਦਿੱਤਾ ਹੈ। ਉਹ ਹਜੇ ਉਹਨਾਂ ਨੇ ਉਸ ਐਕਸਰਸਾਈਜ਼ ਨੂੰ ਕਰਨਾ ਹੈ ਤੇ ਗਵਰਨਰ ਸਾਹਿਬ ਫਟਾਫਟ ਚਿੱਠੀ ਲਿਖ ਕੇ। ਇਸ ਕਰਕੇ ਅਸੀਂ ਕਹਿੰਦੇ ਆ ਕਿ ਗਵਰਨਰ ਜਿਹੜੇ ਆ ਪੰਜਾਬ ਦੇ ਮਹਾਮਹਿਮ, ਲਗਾਤਾਰ ਪੰਜਾਬ ਨਾਲ ਬੀਜੇਪੀ ਦਾ ਪੱਖ ਜ਼ਿਆਦਾ ਲੈਂਦੇ ਨਜ਼ਰ ਆ ਰਹੇ, ਪੰਜਾਬੀਆਂ ਦਾ ਪੱਖ ਨਹੀਂ ਆਉਂਦੇ। ਈਵਨ ਕਈ ਕਈ ਵਾਰ ਉਹਨਾਂ ਨੇ ਆਪਣੀ ਜਿਹੜੀ ਕਨਸਟੀਟਿਊਸ਼ਨਲ ਮਰਿਆਦਾ ਆ, ਉਹਦਾ ਵੀ ਉਲੰਘਣ ਕੀਤਾ, ਉਹਨੂੰ ਲੰਘਿਆ। ਉਹਨਾਂ ਨੇ ਇਸ ਜਲਦਬਾਜ਼ੀ 'ਚ ਇਹ ਵੀ ਨਹੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਹੈ ਅਪੀਲ ਕਰਨ ਦੇ ਹਾਇਰ ਕੋਰਟ, ਉਹ ਤੇ ਅਜੇ ਉਹਨਾਂ ਕੋਲ ਹੈਗੇ ਆ। ਜਿੰਨਾ ਚਿਰ ਉਹ ਘੱਟੋ ਘੱਟ ਤੇ ਸੰਵਿਧਾਨ 30 ਦਿਨ ਦਿੰਦਾ, ਮੈਂ ਜਿਸ ਤਰ੍ਹਾਂ ਕਿਹਾ, ਤੇ ਗਵਰਨਰ ਸਾਹਿਬ ਨੂੰ ਕੀ ਇੰਨੀ ਜਲਦਬਾਜ਼ੀ ਆ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਜਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਵਾਰ-ਵਾਰ ਦੋਹਰਾ ਤੇ ਜਿਹਨੂੰ ਕਹਿ ਸਕਦੇ ਹੋ ਬਦਲੇ ਦੀ ਭਾਵਨਾ ਵਾਲਾ ਵਰਤਾਰਾ ਆਉਂਦਾ ਹੈ। ਗਵਰਨਰ ਸਾਹਿਬ, ਤੁਹਾਡੇ ਅਹੁਦੇ ਨੂੰ, ਤੁਹਾਡੀ ਪੋਜੀਸ਼ਨ ਨੂੰ, ਗਰਿਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ। ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ ਚਾਹੀਦੀ।
ਆਪ ਦਾ ਦਾਅਵਾ ਹੈ ਕਿ ਲੀਗਲ ਤੌਰ ਤੇ ਅਮਨ ਅਰੋੜਾ ਫਿਲਹਾਲ ਅਯੋਗ ਨਹੀਂ ਹੋਏ। ਅਮਨ ਅਰੋੜਾ ਕੋਲ 30 ਦਿਨ ਦਾ ਸਮਾਂ ਹੈ ਅਤੇ ਉਸ ਤੋਂ ਬਾਅਦ ਹੀ ਜੇਕਰ ਹਾਇਰ ਅਦਾਲਤ ਉਹਨਾਂ ਦੇ ਹੱਕ 'ਚ ਫੈਸਲਾ ਨਹੀਂ ਸੁਣਾਉਂਦੀ ਤਾਂ ਉਹ ਅਯੋਗ ਮੰਨੇ ਜਾਣਗੇ।
ਉਹ ਤੇ ਸਵਾਲ ਤਾਂ ਖੜਾ ਹੋਊਗਾ ਕਿ ਲੀਗਲੀ ਉਹਨਾਂ ਨੂੰ ਕੋਈ ਉਹ ਉਹਦੇ 'ਚ ਇਨਵੈਲਿਡ ਹੋ ਜਾਂਦੇ ਆ ਜਾਂ ਇਲੀਗਲ ਹੋ ਜਾਂਦੇ, ਲੈਜੀਟੀਮੇਟ ਹੋ ਜਾਂਦੇ ਆ। ਹਜੇ ਤੇ ਉਹਨਾਂ ਕੋਲ ਅਪੀਲ ਕਰਨ ਦੇ 30 ਦਿਨ ਉਹ ਵੀ ਪੂਰੇ ਨਹੀਂ ਹੋਏ। ਤਾਂ ਹੀ ਕਿ ਅਸੀਂ ਕਹਿ ਰਹੇ ਹਾਂ ਕਿ ਗਵਰਨਰ ਸਾਹਿਬ ਨੂੰ ਇੰਨੀ ਕਾਹਲੀ ਆ ਕਿ ਪੰਜਾਬ ਸਰਕਾਰ ਦੇ ਪ੍ਰਤੀ ਤੇ ਇੰਨੀ ਜਲਦਬਾਜ਼ੀ ਲੈਂਦੇ ਕਿ ਕਾਨੂੰਨ ਦੀ ਉਲੰਘਣਾ ਵੀ ਕਰ ਦਿੰਦੇ ਆ, ਤੇ ਦੂਜੇ ਪਾਸੇ ਸਾਡੇ ਬਿੱਲ ਜਿਹੜੇ ਵਿਧਾਨ ਸਭਾ ਪਾਸ ਕਰਦੀ ਕਈ ਕਈ ਮਹੀਨੇ ਪੈਂਡਿੰਗ ਰਹਿੰਦੇ ਆ ਜਾਂ ਪ੍ਰੈਜ਼ੀਡੈਂਟ ਨੂੰ ਭੇਜ ਦਿੰਦੇ ਆ। ਸੋ ਇਹ ਗਵਰਨਰ ਸਾਹਿਬ ਦਾ ਪੂਰਾ ਦੋਹਰਾ ਤੇ ਡਬਲ ਸਟੈਂਡਰਡ ਵਾਲਾ ਮਾਪਦੰਡ ਹੈ, ਉਹ ਸਾਹਮਣੇ ਆ ਰਿਹਾ।
ਦੱਸ ਦਈਏ, ਇਸ ਤੋਂ ਪਹਿਲਾਂ ਬੀਤੇ ਕੱਲ ਰਾਜਪਾਲ ਨੇ ਪੰਜਾਬ ਸਰਕਾਰ ਦੇ ਨਾਮ ਇੱਕ ਪੱਤਰ ਲਿਖਿਆ ਸੀ, ਜਿਸ ਵਿੱਚ ਉਹਨਾਂ ਨੇ ਇਲਜ਼ਾਮ ਲਗਾਇਆ ਸੀ ਕਿ ਅਮਨ ਅਰੋੜਾ ਨੂੰ ਸੁਨਾਮ ਦੀ ਇੱਕ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ ਅਤੇ ਉਹਨਾਂ ਨੂੰ 2 ਸਾਲ ਦੀ ਸਜ਼ਾ ਸੁਣਾਈ ਗਈ ਹੈ। ਅਜਿਹੇ 'ਚ ਉਹ 26 ਜਨਵਰੀ ਦੇ ਝੰਡਾ ਕਿਵੇਂ ਲਹਿਰਾ ਸਕਦੇ ਨੇ, ਜਿਸ ਨੂੰ ਲੈ ਕੇ ਕਿ ਹੁਣ ਆਮ ਆਦਮੀ ਪਾਰਟੀ ਨੇ ਰਾਜਪਾਲ ਤੇ ਪਲਟਵਾਰ ਕੀਤਾ ਹੈ। Bureau report, Central Punjab TV.